ਬੱਬੂ ਯੂਕੇ ਉਹਨਾਂ ਵੱਲੋਂ ਮਾਨ ਸਨਮਾਨ ਹੋਣਗੇ। ਇੱਕ ਪਾਸੇ ਭੈਣੀ ਵਾਲਾ ਖਾਨ ਲੱਗਾ ਹੋਇਆ ਹੈ, ਦੂਸਰੇ ਬੰਨੇ ਚੱਕ ਤੇ ਰਾਜ ਦਰਜਾ ਗੱਗੂ। ਆ ਗੋਪੀ ਤੇ ਗੱਲਾਂ ਟਿਕਾਣੇ ਲੱਗੀਆਂ ਹੋਈਆਂ, ਪੱਬਾ ਤੇ ਦੀਪ। ਆ ਮੱਗ ਗਿਆ ਤੰਦੂਰ, ਮੱਗ ਗਿਆ। ਕਬੱਡੀ ਪਾ ਰਿਹਾ ਅੱਜ ਰੰਗਾਂ ਵਿੱਚ ਆਇਆ ਫਿਰਦਾ। ਪਰੇ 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 ਪਰੇ। ਆ ਬੱਲੇ ਬੱਲੇ, ਆ ਦੀਪ ਭੱਜੂ, ਦੀਪ ਭੱਜੂ, ਦੀਪ ਭੱਜੂ, ਪਰ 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 ਭੈਣੀ ਭੈਣੀ ਭੈਣੀ। ਆ ਖਾਨ ਲੱਗ ਗਈ ਜਾਨ, ਘੜੀ ਦੀਆਂ ਸੂਈਆਂ ਟਿਕ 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 ਟਿਕ।
ਅੱਜ ਤਾਂ ਦਰਾਜ ਕੇ ਭਲਵਾਨ ਵਿੱਚ, ਭਲਵਾਨ ਕੇ ਵਿੱਚ ਇਹ ਆ ਟੱਕਰ ਏ, ਇੱਕ ਪਾਸੇ ਏਕਮ ਤੇ ਦੂਸਰੇ ਪਾਸੇ
ਰੁਕ ਜਾ ਰਾਣੇ, ਰਾਣੇ, ਰਾਣੇ ਚੁੱਪ, ਆ ਬਾਹਰ ਕੱਢੋ ਯਾਰ। ਮੰਨਦੇ ਆ ਉਹਨਾਂ ਦਾ ਵੀ ਵੱਡੇ ਪੱਧਰ ਤੇ ਧੰਨਵਾਦ ਹੈ। ਇਹ ਜੀਵਨ ਹੈ ਚੰਬੇ ਘੜ ਕੇ ਪਿੰਡ ਵਾਲਾ ਮੇਰੇ ਮਿੱਤਰੋ, ਕਰਾਊ ਬਹਿ ਜਾ ਬਹਿ ਜਾ ਕਬੱਡੀ ਦੇ ਮੈਦਾਨ ਤੇ ਏਕਮ ਸਵਾਦ ਆ ਮੇਰੇ ਮਿੱਤਰੋ। ਏਕਮ ਸਾਹਮਣੇ ਦੀਪ ਆ ਗਿਆ, ਆਓ ਦੀਪ ਆ ਗਿਆ, ਆਓ ਦਬੁਰਜੀ ਵਾਲਾ ਆ ਗਿਆ। ਰਾਣਿਆ ਕਰ ਸਿਫਤਾਂ
ਦੀਪ ਦੀ ਕਬੱਡੀ, ਕਿਉਂਕਿ ਪਰ ਕਬੱਡੀ ਦੇ ਪਹਿਲਾਂ 500 ਸੀਗਾ ਤੇ ਹੁਣ ਯਾਦ ਵੀਰੇ 1000 ਹੈ ਨਾ। ਇਹ
ਪਰੇ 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 ਪਰੇ। ਆ ਆ ਆ ਆ ਅੱਜ ਤਾਂ
ਅੱਜ ਦੇਖੇ ਸੋਹਣਿਆ, ਅਗਲਾ ਵੀ 21ਆਂ ਦੀ 31 ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋਰਡ ਦਾ।
ਇਹ ਆ ਚੱਕ, ਆ ਚੱਕ, ਆ ਚੱਕ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਕਹਿੰਦੇ ਗੱਗੀ, ਗੱਗੀ ਤੇ ਦਬੁਰਜੀ ਵਾਲਾ ਮੇਲਾ ਗੂੰਜਦਾ, ਮੇਲਾ ਗੂੰਜਦਾ, ਬੈਠੇ ਰਹੋ। ਤਾੜਾ, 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 ਤਾੜਾ।